ganga da dhrti upr oona। Bhagirath ਨੇ ਬ੍ਰਹਮਾ ਜੀ ਦਾ ਧਿਆਨ ਛੱਡ ਕੇ ਸ਼ਿਵਜੀ ਨੂੰ ਅਰਾਧਨਾ ਸ਼ੁਰੂ ਕੀਤਾ। ਇੱਕ ਅੰਗੂਠੇ ਦੇ ਭਾਰ ਖਲੋ ਕੇ ਇੱਕ ਸਹੰਸਰ ਸਾਲ ਅਰਾਧਦੇ ਰਹੇ ਤਾਂ ਮਹਾਂਦੇਵ ਜੀ ਖੁਸ਼ ਹੋ ਕੇ ਭਗੀਰਥ ਦੇ ਕੋਲ ਆਏ ਤੇ ਬੋਲੇ, "ਹੇ ਰਾਜਨ, ਤੇਰੀ ਮਨੋਕਾਮਨਾ ਨੂੰ ਮੈਂ ਜਾਚ ਗਿਆ ਹਾਂ। ਗੰਗਾ ਦੇ ਤੇਜ਼ ਵੇਗ ਨੂੰ ਝੱਲਣ ਵਾਸਤੇ ਤਿਆਰ ਹਾਂ। ਗੰਗਾ ਰਾਹੀਂ ਤੇਰੇ ਪਿਤਰਾਂ ਦਾ ਪਾਰ ਉਤਾਰਾ ਹੋ ਜਾਵੇਗਾ।" ਉਧਰ ਗੰਗਾ ਨੇ ਅਨੁਭਵ ਕੀਤਾ ਤੇ ਉਸਨੇ ਮਨ ਹੀ ਮਨ ਸੋਚਿਆ ਕਿ ਮੈਂ ਸ਼ਿਵਜੀ ਨੂੰ ਆਪਣੇ ਬਲ ਨਾਲ ਧੱਕ ਕੇ ਪਤਾਲ ਲੈ ਜਾਵਾਂਗੀ। ਉਸਦੇ ਅਭਿਮਾਨ ਨੂੰ ਤੋੜਨ ਵਾਸਤੇ ਸ਼ਿਵਜੀ ਖਲੋ ਗਏ। ਜਦੋਂ ਗੰਗਾ ਆਕਾਸ਼ੋਂ ਡਿੱਗੀ ਤਾਂ ਸ਼ਿਵਜੀ ਨੇ ਆਪਣੀ ਮਾਇਆ ਸ਼ਕਤੀ ਨਾਲ ਉਸਨੂੰ ਆਪਣੀਆਂ ਜਟਾਂ ਵਿੱਚ ਲੁਕਾ ਲਿਆ। ਜਟਾਂ ਵਿੱਚ ਗੰਗਾ ਲੁਕੀ ਦੇਖ ਕੇ ਭਗੀਰਥ ਘਬਰਾ ਗਿਆ। ਉਸਨੇ ਫਿਰ ਸ਼ਿਵਜੀ ਅੱਗੇ ਪ੍ਰਾਰਥਨਾ ਕੀਤੀ, "ਹੇ ਭਗਵਾਨ, ਗੰਗਾ ਆਪ ਜੀ ਦੀਆਂ ਜਟਾਂ ਵਿੱਚ ਲੁਕ ਕੇ ਬੈਠਣ ਵਾਸਤੇ ਨਹੀਂ ਆਈ, ਸਗੋਂ ਮੇਰੇ ਪਿਤਰਾਂ ਨੂੰ ਤਾਰਨ ਵਾਸਤੇ ਆਈ ਹੈ। ਮਿਹਰ ਕਰੀਏ, ਇਸ ਨੂੰ ਸੁਤੰਤਰਤਾ ਬਖਸ਼ੀਏ।" ਭਗੀਰਥ ਦੀ ਪ੍ਰਾਰਥਨਾ ਨੂੰ ਸੁਣ ਕੇ ਸ਼ਿਵਜੀ ਨੇ ਗੰਗਾ ਨੂੰ ਖੁੱਲ੍ਹ ਦਿੱਤੀ। ਗੰਗਾ ਸ਼ਿਵਜੀ ਦੀਆਂ ਜਟਾਂ ਵਿੱਚੋਂ ਸੱਤ ਧਾਰਾਂ ਦੇ ਰੂਪ ਵਿੱਚ ਵਗ ਤੁਰੀ। ਉਹਨਾਂ ਸੱਤ ਧਾਰਾਂ ਦੇ ਇਹ ਨਾਮ ਹਨ: ਹਰਦਾਇਨੀ, ਪਾਵਨੀ, ਸੁਚਖੂ, ਸੀਤਾ, ਮਹਾਨਦੀ ਤੇ ਸਿੰਧੂ ਤੇ ਸਾਤਵੀਂ ਧਾਰਾ ਦਾ ਨਾਮ ਗੰਗਾ ਹੈ, ਜੋ ਭਗੀਰਥ ਦੇ ਪਿੱਛੇ ਚੱਲਣ ਲੱਗੀ। ਇਸ ਦ੍ਰਿਸ਼ ਨੂੰ ਦੇਖ ਕੇ ਦੇਵਤੇ, ਪੁਰਸ਼ ਤੇ ਪਸ਼ੂ ਪੰਛੀ ਬਹੁਤ ਪ੍ਰਸੰਨ ਹੋਏ। ਜਿਨ੍ਹਾਂ ਦੇਵਤਿਆਂ ਨੇ ਆਪਣੀਆਂ ਭੁੱਲਾਂ ਤੇ ਪਾਪਾਂ ਦੇ ਕਾਰਨ ਮਨੁੱਖ ਜਨਮ ਪਾਇਆ ਹੋਇਆ ਸੀ, ਉਹ ਵੀ ਗੰਗਾ ਵਿੱਚ ਇਸ਼ਨਾਨ ਕਰਕੇ ਪਰਲੋਕ ਨੂੰ ਚਲੇ ਗਏ। ਗੰਗਾ ਦੇ ਪਿੱਛੇ ਸਭ ਜੀਵ ਤੁਰੇ ਜਾਂਦੇ ਪ੍ਰਤੀਤ ਹੁੰਦੇ ਸਨ, ਜਿਵੇਂ ਇੰਦਰ ਦੇਵਤਾ ਪਿੱਛੇ ਉਹਦੀ ਸੈਨਾ ਜਾ ਰਹੀ ਹੈ। ਕਈਆਂ ਰਿਸ਼ੀਆਂ ਸਾਧੂਆਂ ਨੇ ਗੰਗਾ ਜਲ ਨੂੰ ਪੀਤਾ, ਉਸ ਵਿੱਚ ਇਸ਼ਨਾਨ ਕੀਤਾ। ਗੰਗਾ ਤੁਰੀ ਆਉਂਦੀ ਸੀ। ਅੱਗੇ ਜਨਹੂ ਰਿਸ਼ੀ ਜੱਗ ਕਰ ਰਹੇ ਸਨ। ਜੱਗ ਦੀ ਰੀਤੀ ਭੰਗ ਹੁੰਦੀ ਦੇਖ ਕੇ ਜਨਹੂ ਨੇ ਗੰਗਾ ਨੂੰ ਪੀ ਲਿਆ, ਉਸ ਨੂੰ ਅੱਗੇ ਨਾ ਤੁਰਨ ਦਿੱਤਾ। ਭਗੀਰਥ ਤੇ ਹੋਰ ਰਿਸ਼ੀਆਂ ਨੇ ਜਨਹੂ ਅੱਗੇ ਬੇਨਤੀਆਂ ਕੀਤੀਆਂ ਤਾਂ ਉਸਨੇ ਦੋਹਾਂ ਕੰਨਾਂ ਰਾਹੀਂ ਗੰਗਾ ਨੂੰ ਵਗਣ ਦਿੱਤਾ। ਉਸ ਦੇ ਪਿੱਛੋਂ ਗੰਗਾ ਉਸ ਥਾਂ ਆਈ ਜਿੱਥੇ ਸਗਰ ਦੇ 60,000 ਪੁੱਤਰ ਸਵਾਹ ਦੀਆਂ ਢੇਰੀਆਂ ਸਨ। ਉਹਨਾਂ ਸਾਰੀਆਂ ਸਵਾਹ ਦੀਆਂ ਢੇਰੀਆਂ ਨੂੰ ਰੋੜ੍ਹ ਕੇ ਸਮੁੰਦਰ ਵਿੱਚ ਜਾ ਡਿੱਗੀ। ਗੰਗਾ ਦਾ ਜਲ ਮਿਲ ਜਾਣ ਨਾਲ ਸਗਰ ਦੇ 60,000 ਪੁੱਤਰ ਸਵਰਗ ਨੂੰ ਚਲੇ ਗਏ। ਗੰਗਾ ਲੋਕਾਂ ਨੂੰ ਸੁੱਖ ਦੇਣ ਵਾਸਤੇ ਪਾਣੀ ਰੂਪ ਚੱਲਣ ਲੱਗੀ। 43ਵਾਂ ਸਰਗ ਸਮਾਪਤ ਹੋਇਆ।